ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਤੇ ਦਿੱਲੀ ਦੇ ਜਿਹੜੇ ਵਿਦਿਆਰਥੀ ਨੇ, ਜਿਹੜੇ ਆਮ ਤੌਰ ਤੇ ਪੰਜਾਬੀ ਭਾਸ਼ਾ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ, ਉਹਨਾਂ ਦੇ ਲਈ ਇਹ ਇਨਫੋਰਮੇਸ਼ਨ ਬੜੀ ਮਹੱਤਵਪੂਰਨ ਹੈ। ਸੋ Canada ਦੇ ਵਿੱਚ ਉਹ ਵਿਦਿਆਰਥੀ ਜਿਹੜੇ PR ਹਾਸਲ ਕਰ ਚੁੱਕੇ ਨੇ, ਇੰਡੀਆ ਦੇ ਸਟੂਡੈਂਟਸ ਨੇ, ਉਹਨਾਂ ਦੇ ਲਈ ਇਸ ਵਕਤ ਇੱਕ ਬਹੁਤ ਇੰਪੋਰਟੈਂਟ ਖਬਰ ਹੈ। ਜਸਮੀਤ ਭਾਟੀਆ ਜੀ ਮੇਰੇ ਨਾਲ ਨੇ, ਜਿਹੜੇ ਕਿ landmark immigration ਦੇ ਚੀਫ ਨੇ। ਸੋ ਬਹੁਤ ਧਿਆਨ ਦੇ ਨਾਲ ਸਾਰੇ ਵਿਦਿਆਰਥੀ ਇਸ ਵੀਡੀਓ ਨੂੰ ਸੁਣਨ ਔਰ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਜਿਹੜੇ ਸਾਡੇ ਸਟੂਡੈਂਟਸ ਹੁਣ PR ਤੇ ਹੋ ਗਏ ਨੇ, ਜਿਨ੍ਹਾਂ ਕੋਲੇ PR ਆ ਗਈ, ਪਰਮਾਨੈਂਟ ਰੈਜ਼ੀਡੈਂਸ ਆ ਗਈ, ਕਹਿੰਦੇ ਉਹਨਾਂ ਦੇ ਮਾਪੇ ਦੇ ਲਈ ਇੱਕੋ ਆਪਸ਼ਨ ਹੁੰਦੀ ਹੈ ਸੁਪਰ ਵੀਸਾ ਦੀ। ਕੀ ਸੁਪਰ ਵੀਸਾ ਵੀ ਜਲਦ ਖਤਮ ਹੋ ਸਕਦਾ? ਕਿਉਂਕਿ ਬਹੁਤ ਸਾਰੇ ਰੂਲਸ ਬਦਲੇ ਨੇ Canada ਦੇ।
ਤੁਸੀਂ ਦੇਖੋ, ਜਿਵੇਂ ਟ੍ਰੈਂਡ ਚੱਲ ਰਿਹਾ, ਠੀਕ ਹੈ, ਤੇ Study Visa change ਹੋ ਗਿਆ, SDS category ਬੰਦ ਹੋ ਗਈ। ਇਸ ਤੋਂ ਇਲਾਵਾ tourist visa ਤੇ ਦੇਖੋ ਹੱਲੇ ਕੋਈ ਚੇਂਜ ਨਹੀਂ ਹੋਇਆ। ਉਹ ਫਾਈਲ ਟੂ ਫਾਈਲ ਉਹ ਤੁਹਾਨੂੰ ਦੇ ਸਕਦੇ ਨੇ ਜਿੰਨੇ ਮਰਜ਼ੀ ਦੇਰ ਦਾ ਵੀਜ਼ਾ, ਉਹ ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਤੇ।
ਜੀ।
tourist visa 'ਚ ਤੁਸੀਂ ਕਹਿ ਰਹੇ ਹੋ ਚੇਂਜਸ ਆਉਣਗੇ ਔਰ immigration ਕੈਟਾਗਰੀਜ਼ ਦੇ ਵਿੱਚ ਉਹਨਾਂ ਨੇ ਥੋੜ੍ਹਾ ਜਿਹਾ ਇਹ ਟਵਿਸਟ ਲਿਆਂਦਾ ਕਿ ਜਿਹੜੇ ਸ਼ਾਰਟੈਸਟ ਸਕਿੱਲ 'ਚ ਸਾਨੂੰ ਕੈਟਾਗਰੀਜ਼ ਬੰਦੇ ਚਾਹੀਦੇ, ਉਹਨਾਂ ਨੂੰ PR ਜਲਦੀ ਮਿਲੇਗੀ। ਐਂਡ ਥੋੜ੍ਹੇ ਜਿਹੇ ਨੰਬਰ ਰਿਡਿਊਸ ਕੀਤੇ ਗਏ ਆ ਕਿ immigration ਫਿਊਚਰ 'ਚ 4 ਲੱਖ ਬੰਦਿਆਂ ਨੂੰ ਦਿੱਤੀ ਜਾਏਗੀ ਸਾਲਾਨਾ, 5 ਲੱਖ ਦੀ ਬਜਾਏ। ਐਂਡ ਸਟੂਡੈਂਟਸ 'ਤੇ ਵੀ ਰਿਸਟ੍ਰਿਕਸ਼ਨ ਲਾਈ ਗਈ ਹੈ ਨੰਬਰ ਦੀ। ਤੇ ਜੇ ਆਪਾਂ ਸੁਪਰ ਵੀਸਾ ਨੂੰ ਦੇਖੀਏ ਤਾਂ ਸੁਪਰ ਵੀਸਾ ਇੱਕ ਇੱਦਾਂ ਦੀ ਕੈਟਾਗਰੀ ਦਾ ਵੀਜ਼ਾ ਬਚਿਆ ਜਿਹਦੇ 'ਚ ਕੋਈ ਚੇਂਜ ਨਹੀਂ ਹੈਗਾ। ਸੋ ਜਿਹੜੇ ਸਟੂਡੈਂਟਸ PR ਹੋ ਚੁੱਕੇ ਨੇ, ਜਿਹੜੇ ਸਟੂਡੈਂਟਸ ਆਲਰੇਡੀ PR ਹੋ ਚੁੱਕੇ ਨੇ ਔਰ ਜਿਨ੍ਹਾਂ ਦੇ ਮਾਪਿਓ ਹੱਲੇ, ਕਈ ਇੱਦਾਂ ਦੇ ਮਦਰ ਫਾਦਰਸ ਵੀ ਹੁੰਦੇ ਜਿਹੜੇ ਅੱਜ ਤੱਕ Canada ਵੀ ਨਹੀਂ ਗਏ, ਉਹਨਾਂ ਨੇ tourist visa ਵੀ ਨਹੀਂ ਲਿਆ ਔਰ ਉਹਨਾਂ ਦੇ ਬੱਚੇ ਉੱਥੇ PR ਹੈ, ਤਾਂ ਮੇਰੀ ਉਹਨਾਂ ਸਾਰਿਆਂ ਨੂੰ ਐਡਵਾਈਜ਼ ਹੈ, ਜੇ ਤੁਹਾਡੇ ਕੋਲ tourist visa ਹੈਗਾ ਔਰ ਸੁਪਰ ਵੀਸਾ ਨਹੀਂ ਹੈਗਾ, because ਸੁਪਰ ਵੀਸਾ 'ਚ you can stay there for 2 years, which is a very very long time. So ਤੁਸੀਂ ਉੱਥੇ 2 ਸਾਲ ਜਾ ਕੇ ਰਹਿ ਸਕਦੇ ਹੋ। ਉੱਥੇ ਜਾ ਕੇ ਤੁਸੀਂ ਆਪਣਾ, if you find a job, ਤਾਂ ਤੁਸੀਂ ਆਪਣਾ ਵੀਜ਼ਾ ਕਨਵਰਟ ਵੀ ਕਰਾ ਸਕਦੇ ਹੋ ਇਨਟੂ ਵਰਕ ਵੀਜ਼ਾ ਐਂਡ ਕੀ ਕਹਿੰਦੇ ਇੱਕ ਬਹੁਤ ਸਹੂਲਤ ਹੈ।
ਜੀ।
ਉਸ ਤੋਂ ਇਲਾਵਾ ਤੁਸੀਂ ਆਪਣੇ ਪੇਰੈਂਟਸ ਦੀ, ਗ੍ਰੈਂਡ ਪੇਰੈਂਟਸ ਦੀ PR ਵੀ Apply ਕਰ ਸਕਦੇ ਹੋ। ਸੋ ਜੇ ਤੁਸੀਂ PR Apply ਕਰਨਾ ਚਾਹੁੰਦੇ ਹੋ ਤਾਂ ਉਹ ਇੱਕ ਲੋਟਰੀ ਸਿਸਟਮ ਹੈਗਾ, ਡਰਾਅ ਸਿਸਟਮ ਹੈ। ਜੇ ਡਰਾਅ ਆ ਜਾਂਦਾ ਤਾਂ ਡੈਫੀਨਿਟਲੀ ਤੁਸੀਂ ਐਲੀਜੀਬਲ ਕੈਟਾਗਰੀ 'ਚ ਆਪਣੇ ਪੇਰੈਂਟਸ ਦੀ PR ਕਰਵਾ ਸਕਦੇ ਹੋ। ਸੋ ਮੇਰੀ ਸਾਰੇ ਹੀ ਸਟੂਡੈਂਟਸ ਨੂੰ ਔਰ ਜਿਹੜੇ ਪੇਰੈਂਟਸ ਇੱਥੇ ਹੈਗੇ ਆ ਜਾਂ ਜਿਹੜੇ ਕੋਲ tourist visa ਉੱਥੇ ਹੈਗੇ ਆ, ਇਹ ਐਡਵਾਈਸ ਹੈ ਕਿ ਆਪਾਂ ਸੁਪਰ ਵੀਸਾ Apply ਕਰ ਦਈਏ, ਆਪਣੀ ਫਾਈਲਾਂ ਲੌਜ ਕਰ ਦਈਏ, because this is the only category ਜਿਹਦੇ 'ਚ ਕੋਈ ਚੇਂਜ ਨਹੀਂ ਹੋਇਆ and we can do change ਇਹਦੇ 'ਚ, we can expect changes very soon.
ਔਰ ਜਿਹੜੀ ਵੀ ਚੀਜ਼ ਮੈਂ ਅੱਜ ਤੱਕ ਪ੍ਰੈਡਿਕਟ ਕੀਤੀ ਹੈ, ਉਹਦੇ ਤੇ ਬਹੁਤ ਜਲਦੀ ਐਕਸ਼ਨ ਹੋਇਆ, ਕਿਉਂਕਿ ਮੈਂ ਸਾਰਿਆਂ ਨੂੰ ਕਹਿ ਰਿਹਾ ਸੀ ਕਿ ਦੇਖੋ, ਅੱਜ ਦੀ ਡੇਟ ਤੁਸੀਂ ਕਹਿੰਦੇ ਹੋ ਮੈਂ Canada ਨਹੀਂ ਜਾਣਾ, Canada ਵੀਜ਼ਾ ਦੇਣਾ ਔਖਾ ਹੋ ਜਾਏਗਾ, ਔਰ ਦਿਨ ਬਰ ਦਿਨ Canada ਵੀਜ਼ਾ ਦੇਣਾ ਔਖਾ ਕਰੀ ਜਾ ਰਿਹਾ। ਸੋ ਜ਼ਰੂਰ ਐਕਟ ਕਰੋ। ਸੁਪਰ ਵੀਸਾ ਲਈ landmark immigration ਐਕਸਪਰਟਾਈਜ਼ ਹੈ, ਸਾਡੀ ਐਕਸਪਰਟ ਟੀਮ ਹੈ, ਤੁਸੀਂ ਵਿਜ਼ਿਟ ਕਰਕੇ ਆਪਣਾ ਵੀਜ਼ਾ Apply ਕਰ ਸਕਦੇ ਹੋ।
ਇਹਦੇ ਲਈ ਕੋਈ ਖਾਸ ਐਲੀਜੀਬਿਲਟੀ ਦੀ ਲੋੜ ਤਾਂ ਨਹੀਂ ਹੁੰਦੀ ਸੁਪਰ ਵੀਸਾ ਵੇਲੇ?
ਕੋਈ ਖਾਸ ਐਲੀਜੀਬਿਲਟੀ ਨਹੀਂ ਹੈ ਸਰ।
ਕੋਈ
ਇੱਕ ਬੇਸਿਕ ਜੀ ਕੀ ਕਹਿੰਦੇ ਸੈਲਰੀ ਜਿਹੜੀ ਸਾਰਿਆਂ ਦੀ ਅੱਜ ਕੱਲ੍ਹ Canada 'ਚ ਉਨੀ ਹੈਗੀ ਹੈ, ਔਰ ਉਸ ਤੋਂ ਇਲਾਵਾ ਆਪਾਂ ਨੂੰ ਇੱਕ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ ਪੇਰੈਂਟਸ the, and you should have a PR। ਤਾਂ ਤੁਸੀਂ ਆਪਣੇ ਪੇਰੈਂਟਸ ਦਾ ਸੁਪਰ ਵੀਸਾ ਜਾਂ ਗ੍ਰੈਂਡ ਪੇਰੈਂਟਸ ਦਾ ਸੁਪਰ ਵੀਸਾ Apply ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਸੋ ਚਾਹੇ ਜਿਹੜੇ ਪੇਰੈਂਟਸ ਨੇ ਉਹ ਸੁਣ ਰਹੇ ਨੇ, ਚਾਹੇ ਸਟੂਡੈਂਟ ਸੁਣ ਰਹੇ ਨੇ, ਸੋ ਸੁਪਰ ਵੀਸਾ ਦੇ ਲਈ ਤੁਸੀਂ ਤੁਰੰਤ Apply ਕਰ ਸਕਦੇ ਹੋ। So thank you so much Jasmeet ji, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ।
Thank you so much, thank you.
Thank you so much.